ਅੱਠ ਸਤੰਬਰ ਉੱਨੀ ਸੌ ਇਕਵੰਜਾ ਨੂੰ ਗੋਹਾਨਾ ਦੇ ਪਿੰਡ ਧਨਾਨ ਵਿੱਚ ਇੱਕ ਕਿਸਾਨ ਪਰਿਵਾਰ 'ਚ ਸੰਤ ਰਾਮਪਾਲ ਦਾ ਜਨਮ ਹੋਇਆ। ਸੰਤ ਰਾਮਪਾਲ ਨੇ ਇੰਜੀਨੀਅਰਿੰਗ ਵਿੱਚ ਡਿਪਲੋਮਾ ਲਿਆ ਤੇ ਫਿਰ ਜੂਨੀਅਰ ਇੰਜੀਨੀਅਰ ਦੇ ਤੌਰ ਤੇ ਹਰਿਆਣਾ ਸਰਕਾਰ ਦੇ ਖੇਤੀਬਾੜੀ ਵਿਭਾਗ ਵਿੱਚ ਨਿਯੁਕਤ ਹੋਏ। ਬਚਪਨ ਤੋਂ ਹੀ ਧਾਰਮਿਕ ਸੁਭਾਅ ਵਾਲੇ ਰਾਮਪਾਲ ਹਨੂਮਾਨ ਜੀ ਦੇ ਵੱਡੇ ਭਗਤ ਸਨ। ਦਿਨ ਵਿੱਚ ਸੱਤ ਵਾਰ ਹਨੂਮਾਨ ਚਾਲੀਸਾ ਪੜ੍ਹਨਾ ਅਤੇ ਅਠਾਰਾਂ ਸਾਲ ਤੱਕ ਲਗਾਤਾਰ ਉਹ ਰਾਜਸਥਾਨ ਵਿੱਚ ਸਭ ਤੋਂ ਵੱਡੇ ਹਨੂਮਾਨ ਮੰਦਿਰ ਵਿੱਚ ਪੂਜਾ ਲਈ ਜਾਂਦੇ ਰਹੇ। ਸਿਰਫ ਹਨੂਮਾਨ ਹੀ ਨਹੀਂ, ਉਹ ਕ੍ਰਿਸ਼ਨ ਜੀ ਦੇ ਵੀ ਵੱਡੇ ਭਗਤ ਨੇ। ਸੰਤ ਰਾਮਪਾਲ ਦੀ ਖਾਟੂ ਸ਼ਾਮ 'ਚ ਵੀ ਪੂਰੀ ਸ਼ਰਧਾ ਹੈ। ਘੰਟਿਆਂ ਤੱਕ ਧਿਆਨ ਲਗਾਉਣਾ, ਭਗਵਾਨ ਦਾ ਨਾਂ ਲੈਣਾ, ਇਹ ਸਭ ਕੁਝ ਸੰਤ ਰਾਮਪਾਲ ਦੀ ਜ਼ਿੰਦਗੀ ਦਾ ਹਿੱਸਾ ਬਣ ਗਿਆ। ਸਾਲ ਉੱਨੀ ਸੌ ਚੁਰਾਨਵੇਂ ਵਿੱਚ ਸਵਾਮੀ ਰਾਮਦੇਵਨੰਦ ਮਹਾਰਾਜ ਨੇ ਉਹਨਾਂ ਨੂੰ ਨਾਮਦਾਨ ਲਈ ਕਿਹਾ, ਲੋਕਾਂ ਵਿਚਾਲੇ ਜਾ ਕੇ ਸਿੱਖਿਆ ਦੇਣ ਲਈ ਕਿਹਾ। ਇਸ ਨੂੰ ਆਪਣਾ ਸਭ ਤੋਂ ਜ਼ਰੂਰੀ ਕੰਮ ਮੰਨਦੇ ਹੋਏ ਸੰਤ ਰਾਮਪਾਲ ਘਰ ਘਰ ਜਾ ਕੇ ਸੰਦੇਸ਼ ਦੇਣ ਲੱਗੇ। ਇਸੇ ਵਜ੍ਹਾ ਨਾਲ ਉਹਨਾਂ ਨੇ ਅਠਾਰਾਂ ਸਾਲ ਕੰਮ ਕਰਨ ਤੋਂ ਬਾਅਦ ਆਪਣੀ ਨੌਕਰੀ ਵੀ ਛੱਡ ਦਿੱਤੀ।